ਇਹ ਮਨ ਸ਼ਕਤੀ, ਇਹ ਮਨ ਸਿਓ, ਇਹ ਮਨ ਪੰਚ ਤੱਤ ਕਾ ਜੀਉ।
ਇਹ ਮਨ ਕੀ ਹੈ? ਸ਼ਕਤੀ ਹੈ, ਸ਼ਕਤੀ ਹੋਈ ਹੈ। ਜਿੰਨਾ ਚਿਰ ਹੈਗਾ ਸਰੀਰ ਚ ਓਨਾ ਚਿਰ ਸ਼ਕਤੀ ਹੈ। ਆਪਣਾ ਬੋਝ ਵੀ ਲਈ ਫਿਰਦਾ ਸਰੀਰ ਦਾ, ਦੂਆ ਤਾਂ ਸਾਹ ਲੈਂਦਾ, ਤੇ ਜਿੰਨਾ ਕੁ ਸਰੀਰ ਦਾ ਬੋਝ ਆ ਓਨਾ ਹੋਰ ਵੀ ਚੱਕ ਲੈਂਦਾ। ਕਈ ਕੰਮ ਕਰਦਾ, ਸ਼ਕਤੀ ਨਾਲ ਕਰਦਾ। ਇਹ ਮਨ ਸੀਓ, ਸੀਓ ਕੀ ਹੈ? ਇਹ ਆਪਣਾ ਮੂਲ ਦਾ ਹੀ ਹਿੱਸਾ ਹੈ, ਉਹੀ ਹੈ। ਉਹ ਇਹ ਆਪਣੇ ਮੂਲ ਦਾ ਹਿੱਸਾ ਹੈ, ਉਹ ਚੋਂ ਹੀ ਸ਼ਕਤੀ ਆਈ ਹੋਈ ਹੈ ਬਾਹਰ, ਵੱਖਰੀ ਨਹੀਂ ਹੈ ਕੋਈ ਸ਼ਕਤੀ, ਇੱਕ ਦਾ ਹੀ ਹਿੱਸਾ ਹੈ।
ਇਹ ਮਨ ਸੀਓ।
ਹਾਂ, ਇਹ ਉਸ ਸ਼ਕਤੀ ਦਾ ਹਿੱਸਾ ਹੈ। ਪਰਮ ਰੂਪ, ਪਰਮ ਜੋਤ ਦੀ ਸ਼ਕਤੀ, ਪਰਮ ਜੋਤ ਤੋਂ ਹੀ ਪੈਦਾ ਹੋਈ ਹੋਈ ਸ਼ਕਤੀ ਹੈ। ਜਿਵੇਂ ਹੀਟ ਹੈ, ਐਨਰਜੀ ਹੈ, ਧੁੱਪ ਧੁੱਪ ਚ ਹੈ ਨਹੀਂ ਐਨਰਜੀ, ਸੋਲਰ ਐਨਰਜੀ ਆਖਰ ਪੈਦਾ ਕਿੱਥੋਂ ਹੋਈ ਹੈ? ਸੂਰਜ ਤੋਂ। ਐਵੇਂ ਨਹੀਂ ਸੂਰਜ ਨਾਲ ਉਹਨੂੰ ਕਿਹਾ ਹੋਇਆ। ਸੂਰਜ ਦੀ ਐਨਰਜੀ ਤੋਂ ਧੁੱਪ ਤੋਂ ਐਨਰਜੀ ਲੈਂਦਾ ਨਹੀਂ ਆਪਾਂ, ਮੋਟਰਾਂ ਚੱਲਦੀਆਂ ਨਹੀਂ। ਐਨਰਜੀ ਕਿੱਥੋਂ ਆਈ? ਸੂਰਜ ਤੋਂ। ਜੇ ਲਾਈਟ ਹੈ, ਇਹ ਸ਼ਕਤੀ ਹੈ। ਲਾਈਟ ਪੈਦਾ ਕਿੱਥੋਂ ਹੋਈ? ਆਪਣੇ ਮੂਲ ਚੋਂ। ਬਸ ਰੂਪ ਹੀ ਵਟਿਆ ਹੋਇਆ ਹੈ, ਉਹ ਰੂਪ ਹੈ ਦੂਆ, ਉਹ ਚੀਜ਼ ਉਹੀ ਹੈ, ਉਹੀ ਚੀਜ਼ ਦਾ ਦੂਆ ਰੂਪ ਹੈ, ਇੱਕੋ ਚੀਜ਼ ਦਾ ਦੂਸਰਾ ਰੂਪ ਹੈ ਬਸ। ਹਾਂਜੀ।
ਇਹ ਮਨ ਸ਼ਕਤੀ, ਇਹ ਮਨ ਸਿਓ, ਇਹ ਮਨ ਪੰਚ ਤੱਤ ਕਾ ਜੀਉ।
ਪੰਜ ਤੱਤ ਕਾ ਜੀਓ ਹੈ, ਪੰਜ ਤੱਤ ਦਾ ਮਨ ਹੈ। ਜਿਹੜਾ ਪਰਮ ਤੱਤ ਹੈ ਨਾ, ਉਹਦਾ ਹੀ ਮਨ ਹੈ। ਆਪਾਂ ਕਹਿੰਦੇ ਮੇਰੇ ਜੀ ਨਹੀਂ ਕਰਦਾ ਜਾਂ ਮੇਰਾ ਮਨ ਨਹੀਂ ਕਰਦਾ। ਜੀਓ ਦਾ ਮਤਲਬ ਮਨ। ਉਹ ਜਿਹੜਾ ਪੰਜ ਤੱਤ ਹੈ ਉਹਦਾ ਹੀ ਮਨ ਹੈ,
ਇਹ ਜਿਹੜੀ ਸ਼ਕਤੀ
ਹੋਰ ਨਹੀਂ ਕੁਝ ਹੈ, ਉਹਦਾ ਹੀ ਮਨ ਹੈ। ਉਹਦੇ ਚ ਉਹ ਤਾਂ ਕੱਢਿਆ ਉੱਥੋਂ, ਉਹਦਾ ਕਾ ਭਾਈ ਤੇਰਾ ਮਨ ਬਸ ਚ ਨਹੀਂ, ਇਹਨੂੰ ਠੀਕ ਕਰਕੇ ਲਿਆ ਇੱਥੇ ਬਸ ਸਮਝਾ। ਇੱਥੇ ਤਾਂ ਸਮਝਾਉਣ ਆਇਆ ਹੋਇਆ ਮਨ ਨੂੰ, ਮਨ ਨੂੰ ਲੈ ਕੇ ਆਇਆ ਮਨ ਨੂੰ ਸਮਝਾਉਣ ਵਾਸਤੇ। ਸੰਸਾਰ 'ਚ ਹੋਰ ਕੁਝ ਨਹੀਂ ਸੀ ਕਰਨਾ, ਮਨ ਸਮਝਾਉਣਾ ਇਹ ਲਾਹਾ। ਆਖਰ ਇਹ ਮਨ ਸਮਝਾਉਣ ਕਾਰਨ ਕਛੁਕ ਪੜੀਏ।
ਕਿਆ?
ਗਿਆਨ ਕਿਹੜੇ ਜਨਮ 'ਚ ਪੜਦਾ? ਆਦਮੀ ਦੇ 'ਚ, ਹੋਰ ਕਿਸੇ ਜੂਨ 'ਚ ਪੜਦਾ ਹੀ ਨਹੀਂ ਗਿਆਨ। ਹਾਂਜੀ।
ਇਹ ਮੈਂ ਇਹ ਮਨ ਲੈ ਜਾਓ ਉਨ ਮਨ ਰਹੇ, ਤਉ ਤੀਨ ਲੋਕ ਕੀ ਬਾਤੇਂ ਕਹੇ।
ਇਹ ਮਨ ਲੈ ਜਦ ਇਹ ਮਨ ਨੂੰ ਬਣਾ ਕੇ ਆਪਣੇ ਨਾਲ ਲੈ ਕੇ ਉਨ ਮਨ ਰਹੇ ਮਾਇਆ ਤੋਂ ਨਿਰਲੇਪ ਹੋ ਜਵੇ, ਤ੍ਰਿਕੁਟੀ ਛੱਡ ਦੇਵੇ। ਮਨ ਲੈ ਨਹੀਂ ਹੁੰਦਾ ਜਿੰਨਾ ਚਿਰ ਤ੍ਰਿਕੁਟੀ ਨਹੀਂ ਛੱਡਦਾ। ਉਹਦਾ ਹਿਰਦੇ 'ਚ ਬੈਠਾ, ਉੱਥੇ ਜਾ ਨਹੀਂ ਸਕਦਾ ਛੱਡ ਕੇ, ਜਿੱਥੋਂ ਸਾਹ ਲੈਂਦਾ। ਮਨ ਨੂੰ ਉੱਥੇ ਜਾਣਾ ਪਊ। ਮਨ ਨੂੰ ਨਾਲ ਲੈ ਲਿਆ, ਨਾਲ ਹੀ ਰੱਖਦਾ ਮਨ ਨੂੰ। ਮਨ ਨੂੰ ਕਹਿੰਦਾ ਉੱਧਰ ਝਾਕ ਇਹਨੂੰ ਤੂੰ ਦੂਏ ਪਾਸੇ।
ਦੂਏ ਪਾਸੇ ਨਾ ਝਾਕ, ਸੱਚਖੰਡ 'ਚ ਬੈਠਾ ਪੈਰ ਰੌਲਾ ਪਾਈ ਜਾਣ ਤੇਰੀ ਕੁੜੀ ਝਾਕੇ ਨੂੰ, ਤੇਰੇ ਕੋ ਆ ਨਹੀਂ ਸਕਦੇ, ਜਨਕ ਕੋ ਜਾ ਨਹੀਂ ਸਕਦੇ। ਹੁਣ ਜਨਕ ਚਲਾ ਗਿਆ ਨਾ ਸੱਚਖੰਡ 'ਚ, ਉਹ ਜਿਹੜਾ ਕਿਹਾ ਨਾ ਕਹਾਣੀ ਬਣਾਈ ਹੈ, ਉਹ ਕਹਿੰਦਾ ਮੈਨੂੰ ਤਾਂ ਪਹਿਲਾਂ ਹੀ ਦੇ ਦਿਓ, ਜਿਹੜਾ ਹੈ ਨਾ ਸੁਰਗ ਪਹਿਲਾਂ ਹੀ ਦੇ ਦਿਓ। ਆਹੀ ਗੱਲ ਹੈ, ਸੁਰਗ ਪਹਿਲਾਂ ਹੀ ਚਲਾ ਗਿਆ, ਇਹ ਚਲਾ ਗਿਆ ਨਾ ਮਨ ਸੁਰਗ 'ਚ। ਕਹਿੰਦਾ ਉਧਰ ਨੂੰ ਝਾਕ ਕੇ ਨਾ ਰੌਲਾ ਪਏ, ਜੇ ਉਧਰ ਨੂੰ ਝਾਕ ਲਿਆ ਡਰ ਹੋ ਜੂ ਉਹਨਾਂ ਦਾ ਪੈਦਾ। ਤੇਰੀ ਕੁਟੀ ਨਾਲ ਸੰਬੰਧ ਛੱਡ ਦੇ ਹੁਣ ਤੋਂ, ਤੇਰੀ ਕੁਟੀ ਕੰਨੀ ਝਾਕੇਗਾ ਡਰ ਫਿਰ ਪੈਦਾ ਹੋ ਜੂਗਾ। ਤੇਰੀ ਕੁਟੀ 'ਚ ਡਰੇ ਡਰ ਹੈ, ਤੇਰੀ ਕੁਟੀ ਭੈ ਸਾਗਰ ਹੈ, ਹਿਰਦਾ ਸੁਖ ਸਾਗਰ ਹੈ। ਜੇ ਹਿਰਦੇ 'ਚ ਰਹੇਗਾ ਸੁਖ ਸਾਗਰ, ਉਧਰ ਝਾਕ ਕੇ ਨਾ ਤੇਰੇ ਇੱਥੇ ਕੋਈ ਆ ਨਹੀਂ ਸਕਦਾ, ਹੁਣ ਤੈਨੂੰ ਜਮ ਲਿਜਾਏ ਨਹੀਂ ਸਕਦਾ, ਪੁਲਿਸ ਵਾਲੇ ਨਹੀਂ ਇੱਥੇ ਆ ਸਕਦੇ ਹੁਣ ਤੈਨੂੰ ਫੜਨ, ਚਾਹੇ ਉਹਦਾ ਜੋ ਮਰਜ਼ੀ ਕਰਿਆ ਤੂੰ, ਜਿੰਨੇ ਮਰਜ਼ੀ ਡਾਕੇ ਮਾਰਿਆ ਆ, ਤੈਨੂੰ ਕਿਹੜਾ ਪੁੰਨ ਪਾਪ ਲੱਗਣਾ? ਉਹਦਾ ਪੁੰਨ ਪਾਪ ਤੂੰ ਮੰਨਦਾ ਤਾਂ ਹੈ ਉਹ ਨਹੀਂ, ਕੇਸ ਕੋਈ ਵੀ ਨਹੀਂ ਹੈ ਤੇਰੇ ਤੇ, ਤੂੰ ਤਾਂ ਆਵੇ ਮੰਨੀ ਜਾਂਦਾ ਤਾਂ ਉਹ ਹੱਸ ਪੈਂਦੇ ਸੀ, ਤੂੰ ਤਾਂ ਆਪਣੇ ਬਿਆਨਾਂ ਨਾਲ ਬੰਨ ਹੁੰਦਾ ਸੀ, ਚੁੱਪ ਕਰਕੇ ਬੈਠਾ ਰਹਿ ਇੱਥੇ, ਇੱਥੇ ਨਹੀਂ ਆਉਂਦੇ ਉਹ, ਇਧਰ ਆਏ ਨਹੀਂ ਸਕਦੇ ਨਾ, ਦੂਰੋਂ ਕਹਿਤਾ ਤਾਂ ਲੈ ਵੀ ਉਹ ਸੱਚਖੰਡ ਉੱਤੇ ਚਲਿਆ ਜਾ, ਦਰਵਾਜ਼ਾ ਖੋਲ ਕੇ ਅੰਦਰ ਜਾ ਵੜਾ, ਇੰਨੇ ਟਾਈਮ ਨੂੰ ਪਰ ਆਪੇ ਆ ਜੀ, ਮੁੜ ਕੇ ਗਿਆ ਹੀ ਨਹੀਂ। ਆਹ ਕਹਾਣੀ ਬਣਾਈ ਹੋਈ ਹੈ ਵੀ ਮੁੜ ਕੇ ਜਾਈਦਾ ਨਹੀਂ ਹੁੰਦਾ ਫਿਰ ਬਾਹਰ, ਕਹਿਣ ਦਾ ਮਤਲਬ ਇਹ ਹੈ ਉਹਨਾਂ ਦਾ। ਕਹਿਣੀ ਦੀ ਹੋਰ ਤਰ੍ਹਾਂ ਸਾਖੀ ਕਹਿਤੀ ਹੋਰ ਤਰ੍ਹਾਂ, ਉੱਥੇ ਵੀ ਠੱਗੀ ਔਰ ਸ਼ਰਾਰਤ ਵਾਲੀ ਗੱਲ ਕਰਤੀ, ਹੋਰ ਤਰੀਕੇ ਨਾਲ ਕਹਿਣੀ ਸੀ ਸਾਖੀ ਇਹ।
ਇਹ ਬਨ ਲੈ ਜੋ ਉਨਮਨ ਰਹੇ ਤਉ ਤੀਨ ਲੋਕ ਕੀ ਬਾਤੇਂ ਕਹੇ।
ਬਸ ਦੁਨੀਆ ਤੋਂ ਦੁਨੀਆ ਵੱਲ ਨੂੰ ਪਿੱਠ ਕਰਕੇ ਰਹੇ, ਤ੍ਰਿਕੁਟੀ ਵੱਲ ਨੂੰ ਪਿੱਠ ਕਰਕੇ ਰਹੇ। ਪਿੱਠ ਕਰਕੇ ਕੀ? ਪੱਛਮ ਦੁਆਰੇ ਕੀ ਸਿਲ ਓੜ, ਉਹ ਦਰਵਾਜ਼ਾ ਹੀ ਬੰਦ ਕਰ ਦੋ ਜਦੋਂ ਉੱਤੇ ਰੱਖਦਾ। ਜਿਹੜੀ ਖਿੜਕੀ ਹੈ ਨਾ, ਤਿਸਕੇ ਉੱਪਰ ਖਿੜਕੀ ਔਰ ਖਿੜਕੀ ਉੱਪਰ ਦਸਵਾਂ ਦਵਾਰ, ਕਹੋ ਕਬੀਰ ਔਰ ਤਾਕਾ ਹੱਥ ਨਾ ਪਾਰ। ਉਹਨੇ ਖਿੜਕੀ ਤੇ ਹੀ ਝਾਕਦਾ ਨਾ ਮਨ ਪਿੱਛੇ ਨੂੰ, ਦਿਮਾਗ ਵਾਲੀ ਖਿੜਕੀ ਖੁੱਲੀ ਹੈ ਜਿਹਦੀ ਮਾਇਆ ਚ ਨੂੰ, ਉਹ ਖਿੜਕੀ ਤੇ ਹੀ ਬੰਦ ਕਰਦਾ। ਪੱਛਮ ਦੁਆਰੇ ਕੀ ਸਿਲ, ਪੱਛਮ ਦੁਆਰਾ ਕਿਉਂ ਕਿਹਾ?
ਓੜ।
ਪੱਛਮ ਦੁਆਰੇ ਹਨੇਰਾ ਹੁੰਦਾ, ਪੱਛਮ ਦੁਆਰੇ ਸੂਰਜ ਛਪਿਆ ਨਾ, ਚੜ੍ਹਨਾ ਇਧਰੋਂ ਆਉਣਾ ਪੂਰਬ ਤੋਂ, ਚੜ੍ਹਦਾ ਰੋਸ਼ਨੀ ਪੂਰਬ ਤੋਂ ਆਉਂਦੀ ਹੈ, ਪੱਛਮ ਦੁਆਰੇ ਨੂੰ ਜਾਂਦੀ ਹੈ ਰੋਸ਼ਨੀ। ਪੱਛਮ ਦੁਆਰੇ ਨੂੰ ਮੂੰਹ ਆਇਆ ਤਾਂ ਅਗਿਆਨਤਾ ਵੱਲ ਨੂੰ ਜਾ ਰਿਹਾ ਹੈ। ਸੂਰਜ ਦੇ ਪਿੱਛੇ ਪਿੱਛੇ ਚੱਲੋ, ਰਾਤ 'ਚ ਰਹੋਗੇ ਤੁਸੀਂ ਹਨੇਰੇ 'ਚ। ਉਨੀ ਸਪੀਡ ਨਾਲ ਤੁਰੋ ਜਿੰਨੀ ਸਪੀਡ ਨਾਲ ਸੂਰਜ ਹੈ। ਰਾਤ ਦੇ ਨੌ ਵਜੇ ਤੁਰ ਪਓ, ਨੌ ਵਜੇ ਵੱਜਣਗੇ ਸਾਰੀ ਜ਼ਿੰਦਗੀ। ਉਹ ਨਹੀਂ ਤੁਰੋ ਜਿੰਨਾ ਸੂਰਜ ਗਾਹਾਂ ਤੁਰਦਾ। ਰਾਤ ਦੇ ਨੌ ਵਜੇ ਹੀ ਰਹਿਣਗੇ ਤੁਹਾਡੇ, ਸਾਰੀ ਜ਼ਿੰਦਗੀ ਤੁਰੀ ਜਾਓ।
ਕਦੇ ਨੌ ਵਜੇ ਕੇ, ਕਦੇ ਸਵਾ ਵੱਜ ਗਏ, ਕਦੇ ਪੌਣੇ ਵੱਜ ਗਏ, ਨੇ ਕਹਿਣਗੇ ਰਹੂਗਾ ਹਨੇਰਾ ਹੀ। ਜੇ ਪੂਰਬ ਨੂੰ ਜਾਓਗੇ ਸੂਰਜ ਛੇਤੀ ਚੜ੍ਹ ਜੂਗਾ, ਕਿਉਂ ਚੌਵੀ ਬਾਰਾਂ ਘੰਟੇ ਦੇ ਵਿੱਚ ਆਇਆ ਜਾਣਾ ਸੂਰਜ ਨੇ ਗੇੜਾ ਦੇ ਕੇ। ਰਾਤ ਹੁਣ ਪਈ ਹੈ ਤਾਂ ਬਾਰਾਂ ਘੰਟੇ ਬਾਅਦ ਆਇਆ ਜਾਣਾ। ਜਦੋਂ ਘੰਟੇ ਦੀ ਤੁਸੀਂ ਇੱਧਰ ਨੂੰ ਚਲੇ ਗਏ ਦਸ ਘੰਟੇ ਪੈ ਆ ਜਾਊਗਾ। ਜੇ ਪੂਰਬ ਨੂੰ ਤੁਰੋਗੇ ਕੁਝ ਪਹਿਲਾਂ ਚੜਿਆ ਉਹ ਸੂਰਜ। ਇਸ ਕਰਕੇ ਪੱਛਮ ਦੁਆਰੇ ਕਿਸੇ ਲੋੜ ਕੇ ਪੱਛਮ ਵੱਲ ਨੂੰ ਨਹੀਂ ਝਾਕਣਾ, ਪਿੱਛੇ ਨੂੰ ਨਹੀਂ ਝਾਕਣਾ। ਜਿਹੜੀਆਂ ਜੂਨਾਂ ਭੁਗਤਿਆ ਉਹ ਪਿੱਛੇ ਨੂੰ ਨਹੀਂ ਝਾਕਣਾ। ਜੋ ਸਮਾਂ ਲੰਘ ਗਿਆ ਉਧਰ ਨੂੰ ਨਹੀਂ ਝਾਕਣਾ, ਗਾਹਾਂ ਹੀ ਝਾਕਣਾ। ਕੁੜੀਆਂ ਜਿਨ੍ਹਾਂ ਦਾ ਵਿਆਹ ਹੋ ਜਾਂਦਾ ਗਾਹਾਂ ਨਹੀਂ ਸੋਚਦੀਆਂ ਨੇ, ਪਿੱਛੇ ਨੂੰ ਨਹੀਂ ਸੋਚਦੀਆਂ। ਉਹਦੇ ਧਿਆਨ ਗਾਹਾਂ ਹੀ ਰਹਿੰਦਾ। ਹੁਣ ਪਿਛਲੀ ਜ਼ਿੰਦਗੀ ਖਤਮ, ਭੁੱਲ ਜਾਂਦੀਆਂ ਨੇ ਪਿਛਲੀ। ਉਹਨਾਂ ਤਾਂ ਜ਼ਿੰਦਗੀ ਨਵੀਂ ਸ਼ੁਰੂ ਹੋ ਗਈ, ਉਹਨਾਂ ਨੇ ਪਿਛਲੀ ਤੇ ਕੀ ਲੈਣਾ? ਇਹ ਜੀਵਨ ਨਵਾਂ ਸ਼ੁਰੂ ਹੋਇਆ ਹੈ, ਪਿਛਲੇ ਤੇ ਲੈਣਾ ਕੀ ਹੈ? ਪਹਿਲਾਂ ਤਾਂ ਦੁੱਖਾਂ ਸੁੱਖਾਂ 'ਚ ਕਰਿਆ ਹੋਇਆ ਤਾਂ ਸਾਡੇ ਕਿਤੇ ਬਸ 'ਚ ਸੀ ਕੁਛ, ਜਿਵੇਂ ਕੁੜੀਆਂ ਦੇ ਕਿਹੜਾ ਬਸ 'ਚ ਕੁਛ ਹੁੰਦਾ, ਘਰ ਦੇ ਜੋ ਦੇ ਦੇਣ ਅੱਗੇ ਜਿਵੇਂ ਹੁੰਦਾ ਸੀ। ਹੁਣ ਵੀ ਲਾਪਰਵਾਹੀ ਗਰੀਬਾਂ ਦੇ ਕਰਦੇ ਹੀ ਨੇ, ਜਿੱਥੇ ਇਹੋ ਜਿਹੇ ਨੇ ਨਿਆਣਿਆਂ ਨੂੰ ਮੁੰਡਿਆਂ ਨੂੰ ਚੰਗਾ ਸਲੂਕ ਕਰਨਾ, ਕੁੜੀਆਂ ਨਾਲ ਘੱਟ ਘਟੀਆ ਸਲੂਕ ਕਰਨਾ। ਉਹਦਾ ਵਿਚਾਰੀਆਂ ਉੱਥੇ ਦੁਖੀ ਹੁੰਦੀਆਂ ਨੇ। ਉੱਥੇ ਦੁੱਖ ਸਾਗਰ ਜਿਹੜਾ ਸੁੱਖ ਸਾਗਰ ਜਾਊ, ਪਿੱਛੇ ਨੂੰ ਕਾਸ ਨੂੰ ਝਾਕੂ, ਪਿੱਛੇ ਨੂੰ ਉਹ ਝਾਕਦੇ ਨੇ ਜਿਹੜੇ ਦੁੱਖ ਸਾਗਰ ਦੇ ਵਿੱਚ ਹੀ ਨੇ, ਭੈ ਸਾਗਰ ਦੇ ਵਿੱਚ ਨੇ। ਜਿੰਨੇ ਬੰਦੇ ਆ ਨੇ ਗ੍ਰੰਥ ਲਿਖੇ ਨੇ, ਜਿਹੜੇ ਪਿਛਲੀਆਂ ਜੂਨਾਂ ਦੀਆਂ ਗੱਲਾਂ ਕਰਦੇ ਆਏ ਨੇ, ਸੰਤ ਕਰਦੇ ਨੇ, ਸਾਰੇ ਭੈ ਸਾਗਰ ਦੇ ਵਿੱਚ ਜਿਉਂਦੇ ਨੇ। ਮੈਨੂੰ ਸੌ ਜਨਮ ਦਾ ਪਤਾ, ਮੈਨੂੰ ਦੋ ਸੌ ਜਨਮ ਦਾ, ਭੈ ਸਾਗਰ ਦੇ ਵਿੱਚੋਂ ਤੁਸੀਂ ਤੁਸੀਂ ਕੀ ਲੈਣਾ ਪਿਛਲੇ ਪਿਛਲੇ ਜਨਮ ਤੇ? ਜੇ ਹਜ਼ਾਰ ਕੁ ਜਨਮ ਪਿੱਛੇ ਚਲੇ ਜਾਏ, ਖੋਤਾ ਵੀ ਹੋਏਗਾ ਤੂੰ ਕੀ ਲੱਭੂ ਉੱਥੋਂ? ਜਿੱਦਣ ਅਨਪੜ੍ਹ ਅਸੀਂ ਦਾਖਲ ਹੋਏ ਤੇ ਸਕੂਲ 'ਚ ਜਾ ਕੇ ਕੋਈ ਡੀਸੀ ਬਣਿਆ ਹੋਇਆ ਉਹਦੇ ਨੂੰ ਯਾਦ ਕਰਦਾ ਕਿਉਂ? ਉਹਦਾ ਕੁੱਟ ਪੈਂਦੀ ਹੁੰਦੀ ਸੀ, ਨੱਕ ਵਗਦਾ ਹੁੰਦਾ ਸੀ, ਉਹਦਾ ਦੇਣਾ ਨਹੀਂ ਯਾਦ ਕਰਦਾ ਕੋਈ ਆਦਮੀ। ਘਟੀਆ ਦੰਦਾ ਯਾਦ ਕਰਕੇ ਰਾਜੀ ਹੋ ਨਹੀਂ ਕੋਈ ਹੈ। ਇਹ ਘਟੀਆ ਪਾਸੇ ਨੂੰ ਜਾਂਦੇ ਨੇ, ਘਟੀਆ ਸੋਚ ਹੈ, ਘਟੀਆ ਸੋਚ ਵਾਲਿਆਂ ਦੀ ਸੋਚ। ਇਹ ਬੜੀ ਹਮਾਕਤ ਸਮਝਦੇ ਨੇ ਵੀ ਸਾਨੂੰ ਸੌ ਜਨਮ ਪਿਛਲਾ ਪਤਾ ਹੈ, ਔਰ ਝੂਠ ਬੋਲਦੇ ਨੇ, ਪਤਾ ਕਿਸੇ ਨੂੰ ਨਹੀਂ ਹੁੰਦਾ ਕੁਝ। ਝੂਠ, ਸਾਰਾ ਝੂਠ, ਜੋ ਮਰਜ਼ੀ ਕਹੀ ਜਾਓ, ਕਿਹੜਾ ਕਿਸੇ ਨੇ ਕੋਈ ਸਬੂਤ ਹੈ ਉਹਦਾ। ਹਾਂਜੀ, ਇਹ ਮਨ ਲੈ ਜੋ ਉਨਮਨ ਰਹੇ, ਦੁਨੀਆ ਨੂੰ ਛੱਡ ਕੇ ਜਾਓਗੇ ਫਿਰ ਉਹ ਉਨਮਨ ਹੁੰਦਾ ਪੁੱਠਾ ਹੋ ਗਿਆ ਲਾ ਕੇ ਸੰਸਾਰ ਦੇ ਲੋਕਾਂ ਰੀਤ ਨੂੰ ਛੱਡ ਕੇ ਜਿਉਂ।
ਲੈ ਉਨ ਮਨ ਤਉ ਤੀਨ ਲੋਕ ਕੀ ਬਾਤੇਂ ਕਹੇ।
ਜਿੱਧਰ ਨੂੰ ਲੋਕ ਭੇਡਾਂ ਚਾਲ ਨਾ ਚੱਲੇ, ਦੁਨੀਆ ਬਾਹਰ ਚੱਲੇ, ਦੁਨੀਆ ਭੱਤ, ਦੁਨੀਆ ਜਦੋਂ ਜਾਂਦੀ ਉਧਰ ਨੂੰ ਨਾ ਜਾਵੇ। ਦੁਨੀਆ ਜੋ ਸੋਚਦੀ ਹੈ ਉਹ ਨਾ ਸੋਚੇ, ਦੁਨੀਆ ਜੋ ਕਰਦੀ ਹੈ ਉਹ ਨਾ ਕਰੇ, ਚਾਹੇ ਉਹ ਧਰਮ ਦਾ ਹੀ ਕੰਮ।
ਅਸਲ ਤਾਂ ਧਰਮ ਦੀ ਉਹ ਗੱਲ ਹੈ, ਹੋਰ ਤਾਂ ਕਰੇ ਉਹੀ ਕਰੀ ਜਾਣਾ, ਪਾਣੀ ਉਹੀ ਪੀਣਾ, ਰੋਟੀ ਉਹੀ ਖਾਣੀ ਹੈ। ਧਰਮ ਜੋ ਦੁਨੀਆ ਦਾ ਕੰਮ ਹੈ ਉਹ ਸਾਰਾ ਛੱਡ ਦੇਵੇ, ਉਲਟਾ ਕਰ ਲਵੇ। ਲੋਕਾਂ ਦੀ ਧਰਮ ਦੀ ਗੱਲ ਹੈ, ਉਹਨੂੰ ਨਿਤਨੇਮ ਦੀ ਕੋਈ ਲੋੜ ਨਹੀਂ। ਨਿਤਨੇਮ ਤਾਂ ਪਹਿਲੀ ਜਮਾਤ ਦੀ ਪੜ੍ਹਾਈ ਹੈ, ਪਿੱਛੋਂ ਨਿਤਨੇਮ ਦੀ ਨਿਤਨੇਮ ਦੀ ਤਾਂ ਜ਼ਿਕਰ ਹੀ ਨਹੀਂ ਹੈ ਗੁਰਬਾਣੀ, ਸ਼ਬਦ ਵਿਚਾਰ ਦੀ ਜ਼ਿਕਰ ਤਾਂ ਹੈ। ਨਿਤਨੇਮ ਦਾ ਕੋਈ ਜ਼ਿਕਰ ਨਹੀਂ, ਸ਼ਬਦ ਵਿਚਾਰ ਦਾ ਜ਼ਿਕਰ ਹੈ ਗੁਰਬਾਣੀ 'ਚ। ਨਿਤਨੇਮ ਕਿਹਦਾ ਬਣਾਇਆ ਹੋਇਆ? ਇਹ ਤਾਂ ਇਹਨਾਂ ਦਾ ਬਣਾਇਆ ਪੰਡਤਾਂ ਦਾ। ਰਹਿਤ ਮਰਿਆਦਾ ਕਿਹਨੇ ਬਣਾਈ ਹੈ? ਮਰਿਆਦਾ ਮਰਿਆਦਾ ਕਿਹਨੇ ਬਣਾਈ ਹੈ? ਹਿੰਦੂ ਦੀ ਹੈ ਮਰਿਆਦਾ, ਸਿੱਖ ਦੀ ਤਾਂ ਕੋਈ ਮਰਿਆਦਾ ਹੀ ਨਹੀਂ ਹੈ। ਸਿੱਖ ਦੀ ਤਾਂ ਰਹਿਤ ਹੈ, ਮਰਿਆਦਾ ਕਿਹਦੀ ਹੈ? ਹਿੰਦੂ ਦੀ। ਇਹ ਅੱਧਾ ਹਿੰਦੂ ਨੇ, ਅੱਧੇ ਸਿੱਖ ਨੇ। ਅੱਧਾ ਹਿੰਦੂ ਅੱਧਾ ਸਿੱਖ ਕੌਣ ਸੀ? ਬ੍ਰਾਹਮਣੀ ਮਤ। ਬ੍ਰਾਹਮਣੀ ਮਤ ਅੱਧੀ ਹਿੰਦੂ ਅੱਧੀ ਸਿੱਖ ਹੈ। ਤਾਂ ਹੀ ਤਾਂ ਕਹਿੰਦੇ ਨੇ ਸਿੱਖ ਸਾਡੇ ਚੋਂ ਹੀ ਨੇ। ਇਹ ਵੇਦ ਇਹਨਾਂ ਦਾ ਹੀ ਹੈ, ਵੇਦ ਨੂੰ ਵੀ ਮੰਨਦੇ ਨੇ। ਅਧਮ ਚੰਡਾਲੀ ਭਈ ਬ੍ਰਾਹਮਣੀ ਸੂਦੀ ਤੇ ਸ੍ਰੇਸ਼ਟ ਆਈ ਹੈ। ਕਹਿੰਦੇ ਨੇ ਸਾਡੀ ਮਤ ਸ੍ਰੇਸ਼ਟ ਹੈ ਸਿੱਖ। ਜੋ ਮੰਗਦੇ ਨੇ ਮੰਗਦੇ ਨੇ ਬਿਖ, ਉਹ ਸ਼ੂਦਰਾਂ ਦਾ ਕੰਮ ਹੈ। ਗੁਰਦਾਰੇ ਚ ਕੀ ਚੜ੍ਹਦਾ ਗੁਰੂ ਦੇ ਮੂਹਰੇ? ਬਿਖ ਮਾਇਆ। ਤਨ ਮਨ ਧਨ ਕਿਉਂ ਨਹੀਂ ਸੌਂਪਦੇ? ਜੇ ਸੱਚ ਧਰਮ ਹੁੰਦਾ ਤਨ ਮਨ ਧਨ ਸੌਂਪਦੇ ਜਿਹੜਾ ਮੰਗਿਆ ਸੀ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ, ਇਹ ਕਿਉਂ ਨਹੀਂ ਦਿੱਤਾ?
ਪਾਈਐ।
ਸ਼ੂਦਰ ਨੇ ਤਾਂ ਨਹੀਂ ਦਿੱਤਾ। ਸ੍ਰੇਸ਼ਟ ਮਤ ਨਹੀਂ ਰਹੀ, ਸੁੱਧੀ ਹੋ ਗਈ। ਸੁੱਧੀ ਤੇ ਸ੍ਰੇਸ਼ਟ ਆਈ ਰਹੇ। ਜੋ ਇਹ ਚ ਲਿਖਿਆ ਹੋਇਆ ਸ੍ਰੇਸ਼ਟ ਹੈ, ਮਤ ਸ੍ਰੇਸ਼ਟ ਆਈ ਹੈ, ਪਰ ਮਰਿਆਦਾ ਨੇ ਸ਼ੁੱਧੀ ਕਰਤਾ। ਰਹਿਤ ਸ੍ਰੇਸ਼ਟ ਆਈ ਹੈ, ਮਰਿਆਦਾ ਸ਼ੁੱਧੀ ਹੈ, ਮਰਿਆਦਾ ਸ਼ੂਦਰਾਂ ਦੀ ਹੈ। ਇਹ ਡਬਲ ਹੋ ਗਈ, ਸ਼ੁੱਧੀ ਤੇ ਸ੍ਰੇਸ਼ਟ ਆਈ ਹੋ ਗਈ। ਜਦੋਂ ਤੋਂ ਰਹਿਤ ਦੇ ਨਾਲ ਮਰਿਆਦਾ ਆ ਗਈ, ਇਹ ਸੂਦੀ ਔਰ ਸ੍ਰੇਸ਼ਟ ਆਈ ਹਿੰਦੂ ਮਤ ਬਣ ਗਈ। ਨਹੀਂ ਤਾਂ ਸਾਡੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ ਰਹਿਣੀ ਰਹਿਤ ਰਹੇ ਸੋ ਸਿੱਖ ਮੇਰਾ, ਉਹ ਸਾਹਿਬ ਹੈ ਉਸਕਾ ਚੇਰਾ।
ਸਿੱਖ ਪਿਆਰਾ
ਇਹ ਸਾਡੇ ਨੇ ਪਿਆ ਸਭ ਕੋ ਜਾਣੇ ਆਤਮ ਕੀ ਰਹਿਤ। ਰਹਿਤ ਰਹਿਤ ਦੀ ਗੱਲ ਹੈ ਗੁਰਬਾਣੀ ਚ, ਮਰਿਆਦਾ ਦੀ ਕਿਤੇ ਗੱਲ ਨਹੀਂ। ਮਰਿਆਦਾ ਕੀ ਹੁੰਦੀ ਹੈ? ਮੈਨ ਮੇਡ, ਮਨ ਮਰਜ਼ੀ ਦਾ ਨਾਮ ਮਰਿਆਦਾ, ਮਨ ਮਰਜ਼ੀ ਦਾ ਦੂਜਾ ਨਾਮ ਮਰਿਆਦਾ। ਇਸ ਕਰਕੇ ਮਰਿਆਦਾ ਤੇ ਝਗੜਾ ਰਹਿਤ ਤੇ ਕੋਈ ਝਗੜਾ ਨਹੀਂ। ਸਾਡੇ ਵਾਲਾ ਇਹ ਜੀ ਸਾਡੀ ਆਪਣੀ ਮਰਿਆਦਾ, ਮਰਿਆਦਾ ਤਾਂ ਆਪਣੀ ਆਪਣੀ ਹੈ ਨਾ। ਮਰਿਆਦਾ ਮਨਮਤ ਹੈ। ਜਿਹੜੇ ਕਹਿੰਦੇ ਨੇ ਇੱਕ ਮਰਿਆਦਾ ਚਾਹੀਦੀ ਹੈ, ਉਹ ਮੂਰਖ ਨੇ, ਸਾਰੇ ਵਿਦਵਾਨ ਨੇ। ਗੁਰਮਤਿ ਦਾ ਨਹੀਂ ਗਿਆਨ ਉਹਨਾਂ ਨੂੰ ਹੈਗਾ। ਮਰਿਆਦਾ ਤਾਂ ਮਨਮਤ ਦਾ ਦੂਆ ਨਾਮ ਹੈ। ਬ੍ਰਾਹਮਣਾਂ ਦੀ ਹੁੰਦੀ ਹੈ ਮਰਿਆਦਾ।
ਸ਼ੂਦਰਾਂ ਦੀ ਸ਼ੁੱਧੀ ਮਤ ਹੈ ਜਿਹੜੀ, ਜਿਹੜੀ ਮਤ ਸ੍ਰੇਸ਼ਟ ਹੈ ਉਹਦੀ ਹੁੰਦੀ ਹੈ ਰਹਿਤ, ਜਿਹੜੀ ਅੱਧੀ ਸ਼ੁੱਧੀ ਹੈ ਉਹ ਹੁੰਦੀ ਹੈ ਰਹਿਤ ਮਰਿਆਦਾ। ਇਹ ਦੋ ਚੀਜ਼ਾਂ ਨੇ। ਹਾਂਜੀ,
ਇਹ ਮਨ ਲੈ ਜੋ ਉਨਮਨ ਰਹੇ, ਤਉ ਤੀਨ ਲੋਕ ਕੀ ਬਾਤੇਂ ਕਹੇ।
ਬਸ ਫੇਰ ਤਿੰਨ ਲੋਕ ਦੀ ਗੱਲ ਤਾਂ ਕਹਿੰਦਾ ਕਬੀਰ, ਕਹਿੰਦਾ ਇਹ ਮਨ ਲੈ ਜੋ, ਮਨ ਲੈ ਕੇ ਸੰਸਾਰ ਨੂੰ, ਮਨ ਨੂੰ ਅਲੱਗ ਤੋੜ ਕੇ ਰਹੇ, ਮਨ ਸੰਸਾਰ ਦੇ ਵਿੱਚ ਨਾ ਰਹੇ, ਸੰਸਾਰੀ ਹੁੰਦਾ ਹੋਇਆ ਵੀ ਸੰਸਾਰੀ ਨਾ ਰਹੇ, ਸਰੀਰ 'ਚ ਦੇਹ 'ਚ ਜੁੜਿਆ ਹੋਇਆ ਵੀ ਦੇਹ ਨਾਲ ਟੁੱਟਿਆ ਰਹੇ।
ਉਨਮਨ ਰਹੇ।
ਹਰ ਕਾ ਸੇਵਕ ਸੋ ਹਰ ਜਿਹਾ ਭੇਦ ਨਾ ਜਾਣੋ ਮਾਨਸ ਦੇਹਾ।
ਮਾਨਸ ਦੇ।
ਫੇਰ ਤਿੰਨ ਲੋਕ ਦੀ ਗੱਲ ਕਹਿ ਸਕਦਾ, ਫਿਰ ਗੁਰਬਾਣੀ ਉਚਾਰਨ ਕਰ ਸਕਦਾ, ਫੇਰ ਗੁਰਬਾਣੀ ਦੀ ਵਿਆਖਿਆ ਕਰ ਸਕਦਾ, ਨਹੀਂ ਕਰੇ ਨਹੀਂ ਸਕਦਾ। ਉਹ ਵਿਆਖਿਆ ਹੀ ਆ ਕੀਤੀ ਹੋਈ, ਗੁਰੂ ਨਾਨਕ ਨੇ ਦੀ ਵਿਆਖਿਆ ਹੀ ਕੀਤੀ ਹੈ, ਨਾਮ ਦੀ ਬਖਿਆਣਿਆ ਹੀ ਹੈ ਗੁਰੂ ਨਾਨਕ ਨੇ ਕਹਾਂ ਜਾ ਕੇ ਭਗਤਾਂ ਦੀ ਬਾਣੀ ਨੂੰ ਨਾਨਕ ਨਾਮ ਬਖਾਣਾ ਬਖਿਆਨ ਕੀਤਾ ਉਹਨਾਂ ਨੇ, ਬਾਣੀ 'ਚ ਬਖਿਆਨ ਕਰਤਾ ਵੀ ਜ਼ਿਆਦਾ ਵੱਡੀ ਪਾਵਰ ਸੀ, ਉਹ ਥੋੜੀ ਕੋਈ ਬਣ ਜੂਗਾ। ਦੂਜੇ ਜਿਹੜੇ ਵਿਚਾਰ ਨੇ ਉਹ ਦੂਜੇ ਲੋਡ ਕਰਤਾ, ਪਰ ਉਹ ਜਿਹੜਾ ਬਖਿਆਨ ਹੈ ਉਹ ਸਮਝ ਚ ਆਉਣਾ ਬਹੁਤ ਔਖਾ ਹੈ। ਜਣੇ ਖਣੇ ਦੇ ਬਖਿਆਨ ਨਹੀਂ ਸਮਝ ਚ ਆਉਂਦਾ। ਜਿਸ ਤਰੀਕੇ ਨਾਲ ਉਹਨਾਂ ਨੇ ਬਖਿਆਨ ਕੀਤਾ ਉਹ ਥੋੜਾ ਜਿਹਾ ਤਾਂ ਸੌਖਾ ਬਣਾਤਾ ਜ਼ਰੂਰ ਪਹਿਲਾਂ ਨੂੰ, ਪਰ ਸਾਰਿਆਂ ਦੇ ਸਮਝ ਆਉਣ ਵਾਲੀ ਗੱਲ ਇਹੋ ਜਿਹੀ ਹੋਈ ਆ ਜਿਵੇਂ ਆਪਾਂ ਬਖਿਆਨ ਕਰਦੇ ਹਾਂ। ਆਮ ਆਦਮੀ ਦੇ ਸਮਝ ਜਿਹੜੀ ਗੱਲ ਆਉਂਦੀ ਤੇ ਉਹ ਬਖਿਆਨ ਕਰਦੇ ਤੇ ਬਹਿ ਕੇ ਰੋਜ਼ ਸੰਗਤ ਵਿੱਚ ਜਿਹੜਾ ਲਿਖ ਕੇ ਬਖਿਆਨ ਦੇ ਕੇ ਗਏ ਨੇ ਉਹ ਦੇ ਕੇ ਗਏ ਨੇ ਬਾਣੀ ਦੇ ਰੂਪ 'ਚ। ਜਿਹੜਾ ਬਹਿ ਕੇ ਬਖਿਆਨ ਕਰਦੇ ਸੀ ਨਾ ਰੋਜ਼ ਸੰਗਤ ਵਿੱਚ, ਉਹ ਐਵੇਂ ਹੀ ਕਰਦੇ ਤੇ ਵਿਚਾਰ ਕਰਕੇ ਸਭ ਉਹਨੂੰ ਕਹਿੰਦੇ ਸ਼ਬਦ ਵਿਚਾਰ। ਇੱਕ ਹੁੰਦਾ ਬਖਿਆਨ, ਇੱਕ ਹੁੰਦਾ ਵਿਚਾਰ, ਦੋ ਚੀਜ਼ਾਂ ਅੱਡ ਅੱਡ ਨੇ। ਇਹ ਸ਼ਬਦ ਵਿਚਾਰ ਹੈ, ਵਿਚਾਰ ਹੋਰ ਚੀਜ਼ ਹੈ, ਬਖਿਆਨ ਹੋਰ ਚੀਜ਼ ਹੈ। ਬਖਿਆਨ ਤਾਂ ਉਹਨਾਂ ਨੇ ਕੀਤਾ, ਆਪਾਂ ਬਖਿਆਨ ਨਹੀਂ ਕਰਦੇ, ਆਪਾਂ ਵਿਚਾਰ ਕਰਦੇ। ਕਿਹਾ ਕੀ ਹੈ ਸਾਨੂੰ, ਕੀ ਕਰਨਾ ਚਾਹੀਦਾ ਸਾਨੂੰ, ਅਰਥ ਕੀ ਬਣਿਆ ਗੁਰਬਾਣੀ ਦਾ, ਇਹ ਵਿਚਾਰ ਹੈ।